ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਦੋ ਜਾਨਵਰ ਵਿਖਾਉਣੇ ਆ, ਇੱਕ ਤਾਜੀ ਸੂਈ ਸਵਾਈ ਵਹਿੜ, ਇੱਕ ਹੋਰ ਸੂਈ ਸਵਾਈ। ਦੋ ਨਗ ਆ, ਦੋਵੇਂ ਨਗ ਸੂਏ ਸਵਾਏ ਆ। ਇਨਫੋਰਮੇਸ਼ਨ ਲੈ ਦੇਣਾ, ਭਾਅ ਹੋਣਗੇ ਜਾਇਜ਼ ਜੀ। ਇੱਕ ਬਗੈਰ ਬੱਚੇ ਤੋਂ ਆ, ਇੱਕ ਦੇ ਨਾਲ ਬੱਚਾ, ਇੱਕ ਤਾਂ ਜਮਾਂ ਹੀ ਤਾਜੀ ਸੂਈ ਆ। ਗੱਲਾਂ ਬਾਤਾਂ ਵੀਰ ਨਾਲ ਕਰ ਲੈਣੇ, ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
9814426166।
ਦੋ ਜਾਨਵਰ ਜਸਕਰਨ, ਇਹ ਤੋਂ ਹੀ ਕਰ ਸ਼ੁਰੂ।
ਹਾਂਜੀ ਬਈ, ਦੋ ਆ ਬਈ। ਇਹ ਬਈ ਮੰਨ ਲਾ ਵੀ ਇਹਦਾ ਕਾਣ ਅੱਜ ਚੱਲਿਆ ਵਾ, ਉਸ ਹਿਸਾਬ ਨਾਲ ਬੰਦਾ ਅੰਦਾਜ਼ਾ ਲਾ ਲੇ ਵੀ ਇਹ 12 ਦਿਨਾਂ ਦੀ ਸੂਈ ਆ ਜਾਂ 15 ਦੀ ਸੂਈ ਆ।
ਠੀਕ ਹੈ, ਠੀਕ ਹੈ।
ਐਵੇਂ ਆਪਾਂ ਕਹੀਏ ਅਗਲਾ ਕਹਿੰਦਾ ਨਹੀਂ ਬੱਚਾ ਕੋਲੇ ਆ ਗਾਂ।
ਬੱਚਾ ਕੋਲੇ ਆ, ਅਗਲਾ ਬੱਚਾ ਵੇਖ ਲੇ। ਦੁੱਧ ਜਿਹੜਾ ਚੋ ਲੈਣਾ ਕਿੰਨਾ?
ਦੁੱਧ ਆਪਾਂ ਤਾਂ 15 ਕਿੱਲੋ ਜੋਖ ਕੇ ਲਈ ਆ, ਵੀ 14 ਮੰਨ ਕੇ ਕੋਈ ਬੰਦਾ ਸੌਦਾ ਕਰ ਲਿਆ, ਆਪਣੇ ਕੋਲੇ ਸੁਬਹ ਹੀ ਆਈ ਆ।
ਠੀਕ ਹੈ,
ਵੀ 14 ਖੁੱਲਾ ਹੋਊਗਾ, ਬੰਦਾ ਭਾਵੇਂ 2 ਦਿਨ 4 ਦਿਨ ਚੋਈ ਚੱਲੇ।
ਕੱਢ ਬਾਹਰ ਨੂੰ। ਦੋਸਤੋ ਬਾਈ ਕਹਿੰਦਾ ਮੈਂ ਅਗਲੇ ਦੇ ਘਰੇ 15 ਕਿਲੋ ਦੁੱਧ ਚੋ ਕੇ ਲਈ ਆ, ਤੁਸੀਂ ਸੁਣ ਹੀ ਲਿਆ। 14 ਕਿਲੋ ਮੰਨ ਕੇ ਬਾਈ ਕਹਿੰਦਾ ਕੋਈ ਵੀ ਆ ਜੇ, ਤੜਕੇ ਚੋਲੇ, ਆਥਣੇ ਚੋਲੇ, 2 ਟਾਈਮ ਚੋਲੇ, 10 ਟਾਈਮ ਚੋਲੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਭਰਾਵੋ, ਤੁਸੀਂ ਪੈਸੇ ਲਾਉਣੇ ਆ, ਜਿੰਨੇ ਦਿਨ ਤੁਹਾਡਾ ਜੀ ਕਰਦਾ ਤੁਸੀਂ ਆਪਦੀ ਚੁਆਈ ਕਰਕੇ ਤਸੱਲੀ ਕਰ ਸਕਦੇ ਆ। ਜੇ ਕਿਸੇ ਨੇ ਧਾਰਾਂ ਮਾਰਨੀਆਂ, ਅਗਲਾ ਧਾਰਾਂ ਮਾਰ ਕੇ ਵੀ ਲਿਜਾ ਸਕਦਾ। ਤੇ ਪਰ ਆਪਾਂ ਕਹਿੰਦੇ ਜੇ ਸੂਆ ਸਵਾਇਆ ਪਸ਼ੂ ਆ, ਆਪਦਾ ਰੀਝ ਨਾਲ ਤਸੱਲੀ ਕਰੋ, ਕੰਡੇ ਤੇ ਦੁੱਧ ਜੋਖ ਕੇ ਲਿਜਾਓ। 14 ਕਿਲੋ ਦੁੱਧ, ਦੁੱਧ 15 ਹੀ ਕਿਲੋ ਘੱਟ ਮੰਨ ਕੇ ਆ ਜੇ। ਆ ਇਹਦਾ ਬੱਚਾ, 2 ਦਿਨ ਘੱਟ ਮੰਨ ਲਓ, 2 ਦਿਨ ਵੱਧ ਮੰਨ ਲਓ, ਬੱਚੇ ਦੇ ਹਿਸਾਬ ਨਾਲ। ਬਾਈ ਕਹਿੰਦਾ 12 ਦਿਨ ਕਹਿੰਦੇ ਆ, ਕੋਈ 15 ਮੰਨ ਲੇ, ਕੋਈ 10 ਮੰਨ ਲੇ। ਹੁਣ ਮਹੀਨੇ ਦਾ ਤਾਂ ਬੱਚਾ ਹੈ ਨਹੀਂਗਾ ਇਹ, ਜੇ ਕਿਸੇ ਨੇ ਮਹੀਨਾ ਮੰਨਣਾ ਮਹੀਨਾ ਮੰਨ ਲੇ।
ਬਈ ਕਣ ਵਹਿੜ ਦਾ ਅੱਜ ਚੱਲਿਆ ਵਾ ਤੇ ਹੁਣ ਨਮਾਈ ਮੁਈ ਕਰਕੇ ਲੱਗਿਆ ਨੀਗਾ, ਉਹਦੀ ਧੋਤਾ ਗਿਆ ਤੇ ਨਹੀਂ ਤਾਂ ਆਪਾਂ ਹਾਂ
ਠੀਕ ਹੈ। ਆ ਨਹੀਂ ਬੱਚਾ ਹੀ ਦੱਸੀ ਜਾਂਦਾ। ਆ ਲਓ ਜੀ, ਧਾਰਾਂ ਵੇਖ ਲਓ।
ਬੜੀ ਪਾਸ ਵੀ ਨਹੀਂ ਨਾ
ਕੋਈ ਨਾ ਕੋਈ ਨਾ ਕੋਈ ਨਾ, ਪਸਮ ਆਉਂਦੇ। ਲਓ ਜੀ, ਹੁਣ ਪਸਮ ਆਊਗੀ ਤੇ ਆਪਾਂ ਧਾਰਾਂ ਮਾਰਦੇ ਨੇ। ਪਹਿਲਾਂ ਹਜੇ ਪਸਮ ਹੀ ਨਹੀਂ ਸੀ, ਬਾਈ ਨੇ ਸਿੱਧੀਆਂ ਧਾਰਾਂ ਮਾਰਨੀਆਂ ਸਟਾਰਟ ਕਰਤੀਆਂ ਸੀਗੀਆਂ। ਲਓ ਜੀ, ਆਹ ਵੇਖੋ ਧਾਰ, ਪੂਰੀ ਮੋਟੀ ਧਾਰ ਆ। ਮਗਰਲੇ ਥਣਾਂ ਦੀਆਂ ਚਵਾਈ ਆ। ਆਹ ਹੁਣ ਮੂਹਰਲੇ ਥਣਾਂ ਦੀ ਚਵਾਈ ਵੇਖ ਲਓ। ਠੀਕ ਹੈ,
ਥਣਾ ਤਾਂ ਬਈ ਬੇਫਿਕਰ ਹੈ
ਥਣਾਂ ਵੱਲੋਂ ਤਾਂ ਬਾਈ ਕਹਿੰਦਾ ਅਗਲਾ ਬੇਫਿਕਰ ਹੋ ਕੇ ਆ ਜੇ। 14 ਕਿਲੋ ਦੁੱਧ ਤੜਕੇ ਆਥਣੇ, 2 ਟਾਈਮ, 4 ਟਾਈਮ, 5 ਟਾਈਮ, 10 ਟਾਈਮ ਭਾਵੇਂ ਅਗਲਾ
ਫੇਰ ਮਾਰ।
ਉੱਠ ਖੜੇ ਬਹਿ ਜੇ, ਉੱਠ ਖੜੇ ਬਹਿ ਜੇ, ਜਿੰਨੇ ਵਾਰੀ ਮਰਜ਼ੀ ਆ। ਹੁਣ ਪਸਮਾ ਚ ਆਈ ਆ। ਹਾਂ, ਹੁਣ ਵੇਖੋ ਮੋਟੀ ਧਾਰ, ਪਹਿਲਾਂ ਹਜੇ ਵੈੜ ਪਸਮੀ ਨਹੀਂ ਸੀ, ਕਿਉਂਕਿ ਬਾਈ ਨੇ ਉਵੇਂ ਹੀ ਧਾਰਾਂ ਮਾਰਨੀਆਂ ਸਟਾਰਟ ਕਰਤੀਆਂ ਸੀਗੀਆਂ। ਹੁਣ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਪਹਿਲਾਂ ਪਸ਼ੂ ਪਸਮਾਈ ਦਾ ਫੇਰ ਹੀ ਦੁੱਧ ਆਉਣਾ, ਖਾਲੀ ਥਣਾਂ 'ਚ ਦੁੱਧ ਕਿਵੇਂ ਆਜੂ। ਹੁਣ ਪੂਰੀ ਪਸਮ ਆਈ ਆ, ਜਿੰਨਾ ਮਰਜ਼ੀ ਧਾਰਾਂ ਮਾਰੀ ਜਾਵੇ ਅਗਲਾ, ਪੂਰੀ ਗੂਠੇ ਜਿੰਨੀ ਮੋਟੀ ਧਾਰ ਆ। 14 ਕਿਲੋ ਦੁੱਧ ਕੰਡੇ ਤੇ ਜੋਖ ਲਿਓ, ਦੁੱਧ 15, 14 ਮੰਨ ਕੇ ਆ ਜਾਓ, ਕੰਡਾ ਲਿਆਓ ਨਾਲ। ਕਿੰਨੇ ਦੀ ਬਾਈ?
ਇਹ ਬਾਈ ਮੁੱਲ 50 52 ਕਰੇ, ਬਸ 47,000 ਚੋਂ ਛੋੜ ਕਰਾਂ।
ਮੁੱਲ 50 52 ਜਿੰਨਾ ਮਰਜ਼ੀ ਕਰਾ ਲਓ, 40 ਤੇ 7 47,000 ਦੀ ਬਾਈ ਕਹਿੰਦਾ ਮੈਂ ਵੈੜ ਦੇਊਂਗਾ। ਮੁੱਲ 50 52 ਜਿੰਨਾ ਮਰਜ਼ੀ ਕਰਾ ਲਓ, 47 ਦੀ ਦੇ ਦੇਣੀ ਆ। ਤੇ ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਦੁੱਧ 15 ਕਿਲੋ ਕੰਡੇ ਵਾਲਾ, ਅਗਲਾ ਕੰਡੇ ਤੇ ਜੋਖ ਕੇ ਲੈ ਜੇ, ਉਸ ਹਿਸਾਬ ਨਾਲ 46 47,000 ਮੁੱਲ ਬਾਹਲਾ ਨਹੀਂ ਕੋਈ। ਮੁੱਲ 50 52 ਜਿੰਨਾ ਮਰਜ਼ੀ ਕਰਾ ਲਓ ਤੇ 47 ਦੀ ਬਾਈ ਕਹਿੰਦਾ ਦੇ ਦੇਣੀ ਆ, ਕੋਈ 47,000 ਬਾਹਲਾ ਮੁੱਲ ਨਹੀਂ। ਦੁੱਧ ਵੀ 15 ਕਿਲੋ ਆ, ਕੰਡੇ ਤੇ ਜੋਖ ਲਓ 14 ਕਿਲੋ, ਜਿੰਨੇ ਦਿਨ ਤੁਹਾਡਾ ਜੀ ਕਰਦਾ। ਕਾਣੇ ਦਾ ਚੱਲ ਪਿਆ, ਨਵਾਈ ਕਰਕੇ ਬਾਈ ਕਹਿੰਦਾ ਹੁਣ ਸਾਫ਼ ਜੀ ਲੱਗਦੀ, ਬਾਕੀ ਇਹ ਬੱਚਾ ਹੀ ਦੱਸੀ ਜਾਂਦਾ ਹੁਣ ਮਹੀਨੇ ਦਾ ਕੌਣ ਕਹਿ ਦੂ ਬੱਚਾ, 2-4 ਦਿਨ ਤਾਂ ਗਾਂਹ ਪਿਛਾਂਹ ਹੋ ਸਕਦੇ ਆ। 12 ਦਿਨਾਂ ਦੀ ਸੂਈ ਆ, ਕੋਈ 14 ਦੀ ਮੰਨ ਲਓ, ਕੋਈ 12 ਦੀ ਮੰਨ ਲਓ, ਕੋਈ 15 ਦੀ ਮੰਨ ਲਓ, 15 ਕਿਲੋ ਦੁੱਧ ਕੰਡੇ ਵਾਲਾ 47 ਦੀ ਦੇ ਦੇਣੀ। ਕ੍ਰੋਸ ਜਿਹਾ ਅੰਗ ਆ, ਫੈਟ ਫੂਟ ਵਧੀਆ ਆਊ, ਮੋਟਾ ਮੋਟਾ ਥਣ ਆ, ਨਜ਼ਾਰੇ ਦੇ ਦੂ ਸਿਆਲੋ ਸਿਆਲ। ਜੇ ਗਾਂਹ ਗਰਮੀ 'ਚ ਵੀ ਗਰਮੀ ਰਹਿਤ ਹੈ ਨਾ ਤਾਂ ਇਹ ਠੰਡ ਮੰਨੇ, ਹਾੜ ਸਿਆਲ ਦੋਵੇਂ ਰੁੱਤਾਂ ਝੱਲਣ ਵਾਲੀ ਵੱਛੀ ਆ। ਇੱਕ ਤਾਂ ਹੁਣ ਅਮਰੀਕਣਾ ਤਾਂ ਗਰਮੀ 'ਚ ਪਰੇਸ਼ਾਨੀ ਮੰਨਦੀਆਂ, ਸਿਆਲਾਂ 'ਚ ਤਾਂ ਨਜ਼ਾਰੇ ਦੇ ਦਿੰਦੀਆਂ, ਪਰ ਇਹ ਹਾੜ ਸਿਆਲ ਦੋਵੇਂ ਰੁੱਤਾਂ ਝੱਲਣ ਵਾਲੀ ਆ। ਸਿਆਲੋ ਸਿਆਲ ਵੀ ਵਧੀਆ ਦੁੱਧ ਪਿਆਊ ਤੇ ਕ੍ਰੋਸ ਅੰਗ ਆ, ਗਰਮੀ ਗੁਰਮੀ ਵੀ ਇਹਨੇ ਭੋਰਾ ਨਹੀਂ ਮਨਾਉਣੀ। 2 ਨੰਬਰ ਤੇ ਆ, ਸਫਾਈਆਂ ਫੇਰ ਕਰੀ ਕੋਈ ਨਾ, ਸਾਰਿਆਂ ਨੂੰ ਪਤਾ ਆਪਾਂ ਧਾਰਾਂ ਮਾਰੀਆਂ।
ਅਗਲਾ ਕਹਿੰਦਾ ਖਣੀ ਦੁੱਧ ਦੇ ਉੱਤੇ ਤੁਰੇ ਫਿਰਦੇ ਆ।
ਨਹੀਂ ਨਹੀਂ, ਚਲੋ ਕੋਈ ਨਾ।
ਇਹਨੂੰ ਬਈ ਤਕਰੀਬਨ ਸੂਈ ਨੂੰ ਵੀ 1.5-2 ਮਹੀਨੇ ਹੋਏ ਆ ਹਜੇ।
ਠੀਕ ਹੈ।
ਇਹ ਇੱਕ ਥਣ ਤੋਂ ਤਿਲ ਆ। ਤੇ ਦੁੱਧ ਇਸ ਟਾਈਮ ਇਹ ਥੱਲੇ 5.5 ਕਿਲੋ, 5 ਕਿਲੋ ਕੋਈ ਬੰਦਾ ਮੰਨ ਗਿਆ ਜੀ।
5 ਕਿਲੋ ਕੰਡੇ ਵਾਲਾ। ਕਿੰਨੇ ਦੀ?
ਇਹ ਲੈਣ ਦੇ ਜਾਂ 13,000 ਦੀ ਦੇ ਦਾਂਗੇ।
13,000 ਦੀ ਦੇ ਦੇਣੀ ਹੈ। ਇੱਕ ਥਣ ਤੋਂ ਤਿਲ ਹੈ, 5.5 ਕਿਲੋ ਦੁੱਧ ਦਊ। ਬਾਈ ਕਹਿੰਦਾ 5 ਮੰਨ ਕੇ ਆਵੇ ਅਗਲਾ, ਦੋਵਾਂ ਢਾਈਆਂ ਮਹੀਨਿਆਂ ਦੀ ਸੂਈ ਹੈ।
ਪਹਿਲਾ ਸੂਆ ਇਹ।
ਪਹਿਲਾ ਸੂਆ, ਪਹਿਲਾ ਸੂਆ, ਦੋਵਾਂ ਢਾਈਆਂ ਮਹੀਨਿਆਂ ਦੀ ਸੂਈ, ਮਗਰਲੇ ਕਪਹਿਣੀ ਵਾਲੇ ਥਣ ਤੋਂ ਇਹ ਤਿਲ ਹੈ। ਜਿਹੜੇ ਪਾਸੇ ਦੀ ਆਪਾਂ ਬਹਿ ਕੇ ਚੋਣੇ ਉਦੋਂ ਦੂਜਾ ਪਾਸਾ ਮਗਰਲਾ ਥਣ। 5.5 ਕਿਲੋ ਦੁੱਧ ਆ, 5 ਹੀ ਮੰਨ ਲਿਓ, ਕੰਡੇ ਤੇ ਜੋਖ ਲਓ, 13,000 ਦੀ ਦੇ ਦੇਣੀ ਆ। ਜੇ ਕਿਸੇ ਨੇ ਦੁੱਧ ਦਾ ਬੁੱਤਾ ਲਾਉਣਾ, ਕਿਸੇ ਦੀ ਗਾਂ ਜਾਂ ਮੱਝ ਸੂਣ ਚ 2 ਮਹੀਨੇ ਰਹਿੰਦੇ ਆ, ਤੇ 13,000 ਦੀ ਦੇ ਦੇਣੀ ਆ, ਵਿੱਚੋਂ ਛੋੜ ਹੋ ਜੂ, ਬੇਫਿਕਰ ਹੋ ਕੇ ਆ ਜਾਓ। ਹੈਗੀ ਪਹਿਲਣ ਆ, ਪਲੂਣ ਵੱਛੀ ਆ, ਭਾਅ ਵੀ ਨਿੱਕਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਜਾਨਵਰ, ਇੱਕ ਨੰਬਰ ਥੱਲੇ 15 ਕਿਲੋ ਦੁੱਧ ਕੰਡੇ ਵਾਲਾ, 40 ਤੇ 7 47 ਦੀ ਦੇ ਦੇਣੀ ਆ। ਕੋਈ ਕਹਿਣ ਵਾਲੀ ਗੱਲ ਨਹੀਂ ਹੋਊ। ਬਾਈ ਕਹਿੰਦਾ ਤੜਕੇ ਵੀ 6-7 ਵਜੇ ਆ ਕੇ ਕੰਡੇ ਤੇ ਦੁੱਧ ਜੋਖ ਲੇ, ਆਥਣੇ ਫੇਰ 6-7 ਵਜੇ ਆ ਕੇ ਕੰਡੇ ਤੇ ਜੋਖ ਲੇ। ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਆ ਜੇ ਫੇਰ, ਤੜਕੇ 6-7 ਵਜੇ ਆ ਕੇ ਕੰਡੇ ਤੇ ਜੋਖ ਲੇ, ਸ਼ਾਮ ਨੂੰ ਫੇਰ ਚੋ ਲੇ। ਨੈਟ 15 ਕਿਲੋ ਦੁੱਧ ਹੈ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।